ਓ ਤੂੰ ਰਹਿਣ ਦੇ ਭਰਾ।
ਓ ਗੱਲ ਤੇ ਸੁਣੋ ਦੀਦੀ, ਦੀਦੀ ਜੀ, ਮੈਂ ਹੋਰ ਘੱਟ ਕਰ ਦਿੰਨਾ। ਓ ਬੈਠੋ ਸਹੀ।
ਤੂੰ ਰੱਖ ਭਰਾ ਆਪਣੇ ਕੋਲ ਸੂਟ, ਇੰਨੇ ਚ ਦੋ ਸੂਟ ਆ ਜਾਣੇ ਆ।
ਲੈ ਦੱਸ, 2500 ਦਾ ਸੂਟ ਆ, 350 ਦਾ ਲਾ ਤਾ। ਹੋਰ ਮੈਂ ਕੋਲੋਂ ਪੈਸੇ ਦੇ ਦਿਆਂ? ਘਰੋਂ ਗੰਢੇ ਲੈਣ ਆਈਆਂ, ਸੂਟਾਂ ਦੀ ਦੁਕਾਨ 'ਚ ਵੜ ਜਾਂਦੀਆਂ ਤੇ। ਮੈਂ ਘਰਦਿਆਂ ਨੂੰ ਕਿਹਾ ਵੀ ਸੀਗਾ ਵੀ ਸਬਜ਼ੀ ਮੰਡੀ ਦੇ ਕੋਲ ਦੁਕਾਨ ਲੈ ਕੇ ਦਿਓ, ਮੇਰੀ ਕਿਹੜਾ ਸੁਣਦਾ ਕੋਈ।
ਓ ਯਾਰ, ਤੈਨੂੰ ਕਿਹਾ ਤੇ ਹੈ ਲੈ ਆਊਂਗਾ ਸੂਟ, ਫੇਰ ਅੜੀ ਜਾਨੀ ਆ। ਤੇਰਾ ਬਈ ਪਾਕਿਸਤਾਨ ਵਾਲਾ ਹਾਲ ਆ। ਚੰਗੀ ਭਲੀ ਤੈਨੂੰ ਛੱਡ ਕੇ ਆਇਆ, ਫੇਰ ਮਜਾਲਾ ਛੱਡੀ ਜਾਨੀ ਆ। ਆ ਪਹੁੰਚ ਗਿਆ ਸੂਟਾਂ ਵਾਲੀ ਦੁਕਾਨ ਤੇ। ਚੱਲ ਰੱਖ ਹੁਣ ਫੋਨ, ਦੁਖੀ ਕੀਤਾ ਪਿਆ। ਦੁਬਾਰਾ ਨਾ ਕਰੀਂ ਹੁਣ। ਚੌਥੇ ਕੁ ਦਿਨ ਸੂਟਾਂ ਦਾ ਦੌਰਾ ਪੈ ਜਾਂਦਾ ਇਹਨੂੰ।
ਆਪਾਂ ਕਦੀ ਸੂਟ ਨਹੀਂ ਲਿੱਤੇ।
ਹਾਂਜੀ, ਆਓ ਜੀ।
ਲੇਡੀ ਸੂਟ ਦਿਖਾਈਂ ਯਾਰ ਕੋਈ।
ਲਓ ਮਹਾਰਾਜ, ਲਓ। ਘਰ ਵਾਲੀ ਵਾਸਤੇ ਲੈਣਾ?
ਨਹੀਂ, ਮੈਂ ਆਪ ਪਾਉਣਾ।
ਓ ਅੱਛਾ ਅੱਛਾ, ਠੀਕ ਆ, ਮੈਂ ਸਮਝ ਗਿਆ, ਸਮਝ ਗਿਆ। ਉਹ ਆਪਣਾ ਹਨੀ ਵੀਰ, ਉਹ ਆਟੋਸ ਦੇ ਸੂਟ ਲੈ ਕੇ ਆਇਓ 10-12।
ਕੋਈ ਨਹੀਂ, ਹੁਣੇ ਲਿਆ ਦਿੰਦੇ, 2 ਰੁਪਏ।
ਲਿਆਓ।
ਇਹ ਆਟੋਸ ਵਾਲਾ ਕਿਹੜਾ ਹੁੰਦਾ ਭਾਜੀ?
ਉਹ ਦੱਸ ਦਿੰਦੇ ਜਨਾਬ, ਅਸੀਂ ਸਭ ਜਾਣਦੇ ਆਂ, ਨਾਲ ਰੱਬ ਦੇ ਬਣਾਏ ਸਾਰੇ ਜੀਆਂ ਦੀ ਇੱਜ਼ਤ ਵੀ ਕਰਦੇ ਆਂ।
ਉਹ ਤਾਂ ਠੀਕ ਆ, ਪਰ ਆਟੋਸ ਵਾਲੀ ਸਮਝ ਨਹੀਂ ਲੱਗੀ ਮੈਨੂੰ।
ਮੈਂ ਸਮਝਾਉਣਾ, ਜਿੱਦਾਂ ਲੇਡੀਜ਼ ਹੁੰਦਾ, ਜੈਂਟਸ ਹੁੰਦਾ, ਓਦਾਂ ਆਟੋਸ ਵੀ ਹੁੰਦਾ। ਨਹੀਂ ਸਮਝਿਆ? ਮੈਂ ਸਮਝਾਉਣਾ। ਤੂੰ ਦੱਸ, ਆਟੋ ਨੂੰ ਕੀ ਕਹਿੰਦੇ ਆ?
Three wheeler.
ਨਹੀਂ, ਪੰਜਾਬੀ 'ਚ ਕੀ ਕਹਿੰਦੇ ਆ?
ਪੰਜਾਬੀ 'ਚ ਤਾਂ ਟੈਂਪੂ ਵੀ ਕਹਿ ਦਿੰਦੇ ਆ।
ਹਾਂ, ਜੇ ਮੈਂ ਮੁੰਡੇ ਨੂੰ ਕਹਿੰਦਾ ਵੀ ਟੈਂਪੂਆਂ ਦੇ ਪਾਉਣ ਵਾਲੇ ਸੂਟ ਲੈ ਕੇ ਆ, ਫੇਰ ਤੂੰ ਗੁੱਸਾ ਕਰ ਲੈਣਾ ਸੀ। ਅੱਜ ਕੱਲ੍ਹ ਕੋਈ ਨਹੀਂ ਪਤਾ ਲੱਗਦਾ ਕਿਹੜਾ ਬੰਦਾ ਤੇ ਕਿਹੜਾ ਉਹ ਆ। ਰੋਜ਼ ਦੇ ਤਿੰਨ ਚਾਰ ਆ ਈ ਜਾਂਦੇ ਆ। ਉਹ ਚੰਡੀਗੜ੍ਹ ਮੇਲੇ ਤੇ ਜਾਣ ਦੀ ਤਿਆਰੀ ਕਰਨ ਡਏ ਆ ਨਾ। ਤੁਸੀਂ ਵੀ ਉੱਥੇ ਜਾਣ ਲਈ ਸੂਟ ਲੈਣਾ ਹੋਣਾ।
ਓ ਜਾ ਭਰਾ, ਮੈਂ ਤੈਨੂੰ ਏਦਾਂ ਦਾ ਲੱਗਦਾ?
ਤੂੰ ਆਪ ਈ ਤੇ ਕਿਹਾ ਸੀ, ਲੇਡੀਜ਼ ਸੂਟ ਮੈਂ ਆਪਣੇ ਵਾਸਤੇ ਲੈਣਾ।
ਓ ਯਾਰ, ਉਹ ਤਾਂ ਤੈਨੂੰ ਮੈਂ ਗੁੱਸੇ 'ਚ ਕਹਿ ਤਾ। ਹਾਂ ਦੱਸ, ਤੈਨੂੰ ਕਿਹਾ ਸੀ ਨਾ ਮੈਨੂੰ ਫੋਨ ਨਾ ਕਰੀਂ। ਜਦੋਂ ਦਾ ਤੇਰੇ ਨਾਲ ਵਿਆਹ ਕਰਾਇਆ, ਮੈਂ ਸ਼ਦਾਈ ਬਣਿਆ ਹੋਇਆ। ਅੱਜ ਲੋਕਾਂ ਨੇ ਮੈਨੂੰ ਟੈਂਪੂ ਵੀ ਬਣਾ ਤਾ। ਹੋਰ ਪਤਾ ਨਹੀਂ ਮੈਨੂੰ ਕੀ ਕੀ ਦੇਖਣਾ ਪੈਣਾ।
ਓ ਭਾਈ, ਤੁਸੀਂ ਤੇ ਲੈ ਜਾਓ ਭਾਜੀ, ਭੈਣ ਜੀ, ਭਾਜੀ, ਓ ਭਾਜੀ।